ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੇ ਅੰਮ੍ਰਿਤਪਾਲ ਮਹਿਰੋਂ ਜੀ ਦੇ ਫਾਦਰ ਸਾਹਿਬ ਨੂੰ ਪੁਲਿਸ ਅਰੈਸਟ ਕਰਕੇ ਲੈ ਗਈ ਸੀ ਨਾ, ਤੇ ਉਹ ਫਿਰ ਹੁਣ ਰਿਲੀਜ਼ ਕੀਤਾ ਸੀ ਇਹਨਾਂ ਨੂੰ। ਅਸੀਂ ਹਾਲ ਚਾਲ ਪੁੱਛਣ ਆਏ ਸੀ ਘਰੇ ਤੇ ਗੱਲਬਾਤ ਕਰਨ ਆਏ ਸੀ। ਬਾਕੀ ਅਸੀਂ ਜੋ ਵੀ ਇਹ ਹੋਇਆ ਹੈ ਇਹਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਇਹ ਜੋ ਵੀ ਇਹ ਕੁੜੀਆਂ ਕਰਦੀਆਂ ਹੈ ਜਾਂ ਯੂਥ ਕਰਦਾ ਹੈ ਅੱਜ ਕੱਲ੍ਹ ਦਾ ਫੋਨਾਂ ਤੇ, ਇਹਦੇ ਨਾਲ ਬੱਚਿਆਂ ਨੂੰ, ਮਤਲਬ ਬੱਚਿਆਂ ਨੂੰ ਤਾਂ ਛੱਡੋ ਵੀ ਜਿਹੜੇ ਸਿਆਣੇ ਬੰਦੇ ਆ ਉਹ ਵੀ ਫੋਨ ਨਹੀਂ ਦੇਖ ਸਕਦੇ। ਮਾਹੌਲ ਐਸਾ ਹੈ ਵੀ ਇਹ ਨਹੀਂ ਪਤਾ ਫੋਨ ਤੇ ਅੱਗੇ ਕੀ ਕੁਛ ਆ ਜਾਣਾ ਹੈ। ਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਸਰਕਾਰਾਂ ਪ੍ਰੋਟੈਕਸ਼ਨ ਦੇ ਰਹੀਆਂ ਹੈ, ਗਨਮੈਨ ਦੇ ਰਹੀਆਂ ਹੈ। ਤੇ ਜਿਹੜੇ ਬੰਦੇ ਸਿੱਖੀ ਦੀ ਗੱਲ ਕਰਦੇ ਆ, ਕੌਮ ਦੀ ਗੱਲ ਕਰਦੇ ਆ, ਉਹਨਾਂ ਤੇ ਪਰਚੇ ਪਾ ਦਿੰਦੇ ਆ ਤੇ ਉਹਨਾਂ ਨੂੰ ਅੰਦਰ ਕਰ ਦਿੰਦੇ ਆ, ਉਹਨਾਂ ਦੇ ਅਕਾਊਂਟ ਵੀ ਡਿਲੀਟ ਕਰਾ ਦਿੱਤੇ ਜਾਂਦੇ ਆ, ਬੈਨ ਕਰ ਦਿੱਤਾ ਜਾਂਦਾ ਹੈ। ਮਤਲਬ ਸਿੱਖ ਪੰਥ ਨੂੰ ਜਿਹੜਾ ਤਾਂ ਪੁੱਠੇ ਰਾਹ ਪਾਵੇ ਉਹਦੇ ਲਈ ਸਿਕਿਉਰਿਟੀ ਵੀ ਹੈ, ਉਹਦੇ ਲਈ ਪ੍ਰਸ਼ਾਸਨ ਵੀ ਹੈ, ਉਹਦੇ ਮਤਲਬ ਉਹਦੇ ਲਈ ਸਾਰਾ ਕੁਝ ਹੈ। ਤੇ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਹੈ ਉਹਦੇ ਲਈ ਜੇਲ੍ਹ ਹੈ। ਜਿਹੜਾ ਸਿੱਧੇ ਰਾਹ ਪਾਉਂਦਾ ਹੈ ਉਹਨੂੰ ਮਤਲਬ ਉਹਦੇ ਅਕਾਊਂਟ ਵੀ ਬੰਦ ਕੀਤੇ ਜਾਂਦੇ ਆ। ਇਹ ਬਹੁਤ ਮਤਲਬ ਮਾੜੀ ਗੱਲ ਹੈ ਇਹ ਜੋ ਅੰਮ੍ਰਿਤਪਾਲ ਨੇ ਕੀਤਾ ਹੈ। ਅੰਮ੍ਰਿਤਪਾਲ ਨੇ ਪਹਿਲਾਂ ਕੁੜੀਆਂ ਨੂੰ ਨਾਲ ਗੱਲ ਕੀਤੀ ਸੀ, ਕੁੜੀਆਂ ਕਹਿੰਦੀਆਂ ਵੀ ਸਾਡੇ ਘਰ ਦੇ ਬਿਮਾਰ ਹੈ। ਅੰਮ੍ਰਿਤਪਾਲ ਨੇ ਉਹਨਾਂ ਨੂੰ ਕੋਲੋਂ ਵੀ ਪੈਸੇ ਦਿੱਤੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਈਆ ਦਿੱਤਾ ਹੈ ਉਹਨਾਂ ਨੂੰ, ਬਈ ਕੋਈ ਨਹੀਂ ਤੁਸੀਂ, ਉਹ ਕਹਿੰਦੀਆਂ ਵੀ ਸਾਨੂੰ ਪੈਸੇ ਚਾਹੀਦੇ ਆ, ਇਹਨਾਂ ਨੇ ਪੈਸੇ ਦਿੱਤੇ ਆ ਵੀ ਕੋਈ ਨਹੀਂ ਬੱਚੋ ਤੁਸੀਂ ਭੈਣੋ ਆ ਕੰਮ ਛੱਡ ਦਿਓ। ਪਰ ਉਹਦੇ ਨਾਲ ਗੱਲ ਕਰਕੇ ਉਹ ਫੇਰ ਉਸੇ ਰਾਹ ਤੇ ਚੱਲ ਪਈਆਂ। ਕਿਉਂਕਿ ਸਾਧ ਸੰਗਤ ਜੀ, ਇਹ ਸਾਡੇ ਵੀ ਬੱਚੇ ਆ, ਅਸੀਂ ਵੀ ਮਤਲਬ ਘਰੇ ਇੱਕ 10ਵੀਂ ਚ ਹੈ, ਇੱਕ 5ਵੀਂ ਚ ਹੈ, ਚੌਥੀ ਚ, ਅਸੀਂ ਸਿਕਿਉਰ ਨਹੀਂ ਫੀਲ ਕਰਦੇ ਉਹਨਾਂ ਦੇ ਹੱਥ 'ਚ ਮੋਬਾਈਲ ਦੇਣਾ। ਇਸ ਲਈ ਜੋ ਹੋਇਆ ਹੈ ਉਹ ਠੀਕ ਹੈ ਜੋ ਹੋਇਆ, ਪਰ ਅੱਗੇ ਨੂੰ ਅਸੀਂ ਇਹ ਚਾਹੁੰਦੇ ਹਾਂ ਬਈ ਬੱਚਿਆਂ ਨੂੰ ਇਹ ਬਈ ਇਹੋ ਜਿਹੀਆਂ ਵੀਡੀਓਜ਼ ਨਾ ਪਾਉਣ, ਬਈ ਮਾਹੌਲ ਨਾ ਖਰਾਬ ਹੋਵੇ।
ਲੱਗਦਾ ਨਹੀਂ ਕਿ ਮਾਪਿਆਂ ਦਾ ਵੀ ਫਰਜ਼ ਬਣਦਾ ਸਰ ਜਿਹੜੀਆਂ ਲੜਕੀਆਂ?
ਬਿਲਕੁਲ ਜੀ, ਐਕਚੁਅਲੀ ਗੱਲ ਇਹ ਹੈ ਨਾ, ਬੱਚੇ ਇਹੋ ਜਿਹੇ ਕੰਮ ਜਦੋਂ ਕਰਦੇ ਹੈ ਤੇ ਉਹ ਫਿਰ ਪੈਸਾ ਆਉਂਦਾ ਹੈ, ਉਹ ਘਰ ਦੇ ਵੀ ਇਹੋ ਜਿਹੇ ਕੰਮ ਨੂੰ ਅਪਰੀਸ਼ੀਏਟ ਕਰਦੇ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹੋ ਜਿਹੇ ਘਰਦਿਆਂ ਦੀ ਜਿਹੜੇ ਬੱਚਿਆਂ ਨੂੰ ਹੱਲਾਸ਼ੇਰੀ ਦਿੰਦੇ ਆ ਬਈ ਪੁੱਤ ਤੁਸੀਂ ਇਹੋ ਜਿਹੇ ਕੰਮ ਕਰੋ।
ਇੱਕ ਦੀਪਿਕਾ ਲੁਥਰਾ ਕਰਕੇ ਹੈ ਜੀ, ਉਹਨਾਂ ਨੂੰ ਵੀ ਸਿਕਿਉਰਿਟੀ ਦਿੱਤੀ ਗਈ ਹੈ। ਉਹਨਾਂ ਵੱਲੋਂ ਵੀ ਪਹਿਲਾਂ ਮਾਫੀ ਮੰਗੀ ਗਈ ਸੀ ਅੰਮ੍ਰਿਤਪਾਲ ਮਹਿਰੋਂ ਤੋਂ। ਕਈ ਜਣਾਂ ਦਾ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹਨਾਂ ਨੇ ਮਾਫੀ ਮੰਗੀ ਹੈ। ਉਸ ਤੋਂ ਬਾਅਦ ਜਿਹੜੀ ਹੈ ਪੁਲਿਸ ਵੱਲੋਂ ਕੁਝ ਨੂੰ ਸਿਕਿਉਰਿਟੀ ਦਿੱਤੀ ਗਈ ਹੈ।
ਉਹੀ ਗੱਲ ਹੈ ਜੀ, ਮੈਂ ਤੁਹਾਨੂੰ ਕਹੀ ਜਾਂਦਾ ਵੀ ਉਹਨਾਂ ਨੂੰ ਸਿਕਿਉਰਿਟੀਆਂ ਵੀ ਆ, ਉਹਨਾਂ ਨੂੰ ਸਾਰਾ ਕੁਝ ਹੈ। ਜਿਹੜਾ ਸਿੱਖ ਪੰਥ ਨੂੰ ਪੁੱਠੇ ਰਾਹ ਪਾਊਗਾ ਉਹਦੇ ਲਈ ਸਾਰਾ ਕੁਝ ਹੈ, ਤੇ ਜਿਹੜਾ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੂਗਾ ਉਹਦੇ ਲਈ ਡਿਬਰੂਗੜ੍ਹ ਹੈ।
ਇਹ ਦੋਹਰੇ ਮਾਪਦੰਡ ਹੈ, ਡਬਲ ਸਟੈਂਡਰਡ ਹੈ ਸਿੱਖਾਂ ਵਾਸਤੇ। ਹਮੇਸ਼ਾ ਹੀ ਚੱਲਦਾ ਹੀ ਆਇਆ ਹੈ ਤੇ ਚੱਲਦਾ ਹੀ ਰਹਿਣਾ ਹੈ।
ਤਰੀਕ ਨੂੰ ਘਰੋਂ ਗਿਆ ਉਹ ਤੇ ਉੱਦਾਂ ਹੀ ਗੱਲ ਹੋਈ ਆ, ਉਹ ਤੋਂ ਬਾਅਦ ਤਾਂ ਮੇਰੀ ਕੋਈ ਗੱਲ ਨਹੀਂ ਹੋਈ ਜੀ ਉਹਦੇ ਨਾਲ। ਤੇ ਜਿਹੜੀਆਂ ਵੀਡੀਓ ਦੇਖਦੇ ਆ ਜੀ, ਇਹ ਮਾੜੀਆਂ ਹੀ ਆ, ਮਾੜੀਆਂ ਕਰਕੇ ਹੀ ਇਹ ਕੰਮ ਹੋਇਆ ਐਡਾ। ਜੇ ਇਹ ਕੰਮ ਚੰਗਾ ਹੁੰਦਾ ਤੇ ਇਹਨਾਂ ਨੂੰ ਵੀ ਕੋਈ ਇਹ ਕਦਮ ਨਾ ਚੁੱਕਣਾ ਪੈਂਦਾ। ਉਹਨਾਂ ਲਈ ਵੀ ਮਾੜਾ ਸੀਗਾ, ਬਣਾਉਣ ਵਾਲਿਆਂ ਲਈ ਵੀ ਮਾੜਾ ਹੀ ਹੋ ਗਿਆ ਤੇ ਸਾਡੇ ਲਈ ਉਦੋਂ ਵੱਡਾ ਮਾੜਾ ਹੋ ਗਿਆ। ਪਰਿਵਾਰ ਦਾ ਜਿਹੜਾ ਧਰਮ ਹੈਗਾ, ਮੁਸਲਮਾਨ ਧਰਮ ਦੇ ਵਿੱਚ ਪੈਦਾ ਜ਼ਰੂਰ ਹੋਏ ਹਾਂ ਅਸੀਂ, ਪਰ ਸੰਨ 47 ਤੋਂ ਲੈ ਕੇ ਸਾਡੇ ਬਜ਼ੁਰਗਾਂ ਦੇ ਵੀ ਅੰਮ੍ਰਿਤ ਛਕਿਆ ਹੋਇਆ ਸੀਗਾ ਤੇ ਅਸੀਂ ਸਾਰੇ ਗੁਰਸਿੱਖ ਹੀ ਹਾਂ, ਗੁਰੂ ਘਰ ਨੂੰ ਹੀ ਮੰਨਦੇ ਹਾਂ। ਇੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਆ ਤੇ ਉਸੇ ਨੂੰ ਹੀ ਮੰਨਦੇ ਹਾਂ। ਤੇ ਜਿਹੜਾ ਇਹਦਾ ਲੋਕਾਂ ਨਾਲ ਵਿਚਰਨਾ ਜਾਂ ਇਹਦਾ ਸੁਭਾਅ ਬਹੁਤ ਵਧੀਆ ਸੁਭਾਅ, ਬਹੁਤ ਚੰਗੇ ਅਨੇਕ ਕੰਮ ਕਰਨ ਵਾਲਾ ਤੇ ਹੁਣ ਵੀ ਚੰਗੇ ਕੰਮ ਹੀ ਕਰਦਾ। ਤੇ ਇਹ ਜਿਹੜਾ ਹੋਇਆ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਮੈਨੂੰ ਨਹੀਂ ਲੱਗਦਾ ਉਹਨੇ ਕੀਤਾ, ਆਪਦੇ ਹੱਥੀਂ ਕੀਤਾ। ਕੀ ਹੋਇਆ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ ਜਾਂ ਉਹਦੇ ਸਾਹਮਣੇ ਆਏ ਤੋਂ ਪਤਾ ਲੱਗੂਗਾ ਜੀ ਕੀ ਹੈ। ਇਹਨਾਂ ਦਾ ਕੋਈ ਸਿਸਟਮ ਬਣਾਉਣਗੇ, ਐਸਾ ਗੰਦ ਜਿਹੜਾ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਇੱਥੇ ਨਾ ਕਰਨ। ਤੇ ਜਿਹੜੇ ਇਹ ਸੋਚਦੇ ਆ ਜਾਂ ਬਣਾਉਂਦੇ ਆ, ਉਹਨਾਂ ਨੂੰ ਵੀ ਆਪ ਹੀ ਸਮਝ ਜਾਣਾ ਚਾਹੀਦਾ ਵੀ ਨਹੀਂ, ਆਪਣੀਆਂ ਵੀ ਧੀਆਂ ਭੈਣਾਂ ਵੇਖਦੀਆਂ, ਆਪਣੇ ਬੱਚੇ ਵੇਖਦੇ ਆ, ਵੀ ਇਹਨਾਂ ਚੀਜ਼ਾਂ ਨੂੰ ਅਸੀਂ ਨਾ ਬਾਹਲਾ ਕਰੀਏ ਤੇ ਆਪ ਹੀ ਸੁਧਰ ਜਾਣ, ਨਾ ਲੋਕਾਂ ਨੂੰ ਇਸ ਮੁਸੀਬਤ ਦੇ ਵਿੱਚ ਪਾਉਣ। ਜੇ ਆਪ ਚੰਗੇ ਹੋਣ ਤਾਂ ਆਪ ਸੁਧਰ ਜਾਣ, ਨਹੀਂ ਤਾਂ ਸਰਕਾਰ ਨੂੰ ਜ਼ਰੂਰ ਚਾਹੀਦਾ ਇਹਨਾਂ ਦੇ ਉੱਤੇ, ਇਹਨਾਂ ਨੂੰ ਬੰਦ ਕਰਨਾ ਚਾਹੀਦਾ ਇਸ ਸਿਸਟਮ। ਘਟਨਾਕ੍ਰਮ ਵਾਪਰੇ ਤਾਂ ਮੇਰੀ ਤਾਂ ਉੱਤੇ ਪਹਿਲੀ ਤਰੀਕ ਨੂੰ ਗੱਲ ਹੋਈ ਹੈ ਜੀ, ਤੇ ਉਹ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਜੀ। ਉਹ ਤਾਂ 11 ਤਰੀਕ ਨੂੰ ਜ਼ਰੂਰ ਇੱਕ ਵਾਰੀ ਫੋਨ ਆਇਆ ਜੀ ਮੈਨੂੰ, ਜਦੋਂ ਉਹਦੇ ਕੋਈ ਲਾਸ਼ ਲੂਸ਼ ਦਾ ਉੱਧਰੋਂ ਹੋਈ ਆ ਤੇ ਉਦੋਂ ਮੈਨੂੰ ਇੱਕ ਵਾਰੀ ਫੋਨ ਆਇਆ ਸੀਗਾ ਤੇ ਮੈਨੂੰ ਕਹਿੰਦਾ ਵੀ ਕੋਈ ਗੱਲਬਾਤ ਹੋ ਗਈ ਆ ਪਤਾ ਨਹੀਂ ਉੱਧਰ, ਤੇ ਕਹਿੰਦਾ ਤੁਸੀਂ ਆਸੇ ਪਾਸੇ ਹੋ ਜਾਓ। ਮੈਂ ਕਿਹਾ ਚਲੋ ਠੀਕ ਆ। ਇੰਨੀ ਗੱਲ ਦਾ ਹੀ ਮੈਨੂੰ ਪਤਾ ਲੱਗਿਆ ਜੀ। ਅੱਜ ਜੀ ਬਹੁਤ ਆਉਂਦੇ ਆ। ਅੱਜ ਦੂਜੇ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ, ਉਹਨਾਂ ਦੇ ਨਾਲ ਬਹੁਤ ਸੰਗਤ ਸੀਗੀ, 4-5 ਗੱਡੀਆਂ। ਉਹ ਤੋਂ ਬਾਅਦ ਸਰਬਜੀਤ ਸਿੰਘ ਜੀ ਖਾਲਸਾ MP Faridkot ਤੋਂ, ਉਹ ਵੀ ਆਏ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਰੇ ਹੀ ਸਾਰਾ ਪੰਜਾਬ ਹੀ ਨਾਲ ਖੜਾ ਜੀ। ਬਹੁਤ ਬਹੁਤ ਲੋਕ ਨਾਲ ਹੀ ਖੜੇ ਆ ਤਕਰੀਬਨ। ਜਿਹੜੇ ਕੋਈ ਉਲਟ ਬੋਲਦੇ ਆ ਵੀ ਨਹੀਂ ਚੰਗਾ ਕੀਤਾ, ਸ਼ਾਇਦ ਉਹਨਾਂ ਦੀ ਸੋਚ ਕੋਈ ਉਹ ਸੋਚ ਹੋਵੇ, ਉਹ ਵੀ ਖੈਰ ਚੰਗਾ ਹੀ ਸੋਚਦੇ ਹੋਣਗੇ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੀ ਸੋਚ ਉਹਨਾਂ ਦੇ ਨਾਲ ਆ ਤੇ ਜਿੰਨੇ ਮੇਰੇ ਕੋਲੇ, ਮੇਰਾ ਪਿੰਡ ਵੀ ਸਾਰਾ ਮੇਰੇ ਨਾਲ ਆ ਤੇ ਸਾਰੇ ਬਹੁਤ ਵਧੀਆ ਮੈਨੂੰ ਆ ਕੇ ਸਾਰੇ ਤਸੱਲੀ ਦਿੰਦੇ ਵੀ ਅਸੀਂ ਤੁਹਾਡੇ ਨਾਲ।
MP ਸਾਹਿਬ ਵੱਲੋਂ ਕੋਈ?
ਹਾਂਜੀ, ਅਸੀਂ MP ਸਾਹਿਬ ਨੂੰ ਸੰਗਤ ਨੇ ਵੀ ਬੇਨਤੀ ਕੀਤੀ ਹੈ ਤੇ ਅਸੀਂ ਵੀ ਇਹੀ ਕਹਿੰਦੇ ਆ, ਤੇ MP ਸਾਹਿਬ ਵੀ ਭਰੋਸਾ ਦੇ ਕੇ ਗਏ ਆ ਵੀ Parliament ਦੇ ਵਿੱਚ ਵੀ ਮੈਂ ਗੱਲ ਚੱਕੂੰਗਾ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਐਸਾ ਕੁਛ ਹੋ ਰਿਹਾ। ਅਸਲ ਤਾਂ ਇਕੱਲਾ ਪੰਜਾਬ ਹੀ ਨਹੀਂ, ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਜਾਤੀ ਦੇ ਵੀ ਲੋਕ ਮਰਜ਼ੀ ਰਹਿੰਦੇ ਆ, ਸਾਰਿਆਂ ਦੀ ਧੀਆਂ ਭੈਣਾਂ ਤੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਹੀ ਇਹ ਜਿਹੜੀ ਇਹ ਲੱਚਰਤਾ ਹੈਗੀ, ਐਡਾ ਗੰਦ ਪਰੋਸਦੇ ਆ, ਇਹਨੂੰ ਬੰਦ ਕਰਨਾ ਚਾਹੀਦਾ ਸਾਰੀਆਂ ਸਰਕਾਰਾਂ ਨੂੰ, ਸਾਰੀਆਂ ਸਟੇਟ ਸਰਕਾਰਾਂ ਨੂੰ ਵੀ ਤੇ ਸੈਂਟਰ ਗੌਰਮੈਂਟ ਨੂੰ ਵੀ, ਸਾਰਿਆਂ ਨੂੰ ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਇਹ ਨਹੀਂ ਚੰਗਾ, ਇਹਨੂੰ ਆਪੇ ਬੰਦ ਕਰਾਓ, ਜਿਵੇਂ ਵੀ ਮਰਜ਼ੀ ਕਰਾਓ, ਕਰਾਓ ਬੰਦ ਇਹਨੂੰ।